ਮੈਂ ਆਪਣੀ ਮਰਜ਼ੀ ਨਾਲ ਕੋਰਟ ਮੈਰਿਜ ਕਰਵਾ ਲਈ ਹੈ ਅਤੇ ਕੱਲ੍ਹ ਰਾਤ ਮੇਰੇ ਘਰਦਿਆਂ ਨੇ ਮੇਰੇ ਸਹੁਰੇ ਘਰ ਜਾ ਕੇ ਸਾਨੂੰ ਜਾਨ ਤੋਂ ਮਾਰਨ ਦੀ ਕੋਸ਼ਿਸ਼ ਕੀਤੀ ਅਤੇ ਘਰ ਵਿੱਚ ਅੱਗ ਲਗਾ ਦਿੱਤੀ। ਇਸ ਨੁਕਸਾਨ ਦੇ ਜ਼ਿੰਮੇਵਾਰ ਮੇਰੇ ਫੈਮਿਲੀ ਮੈਂਬਰ, ਮੇਰਾ ਵੱਡਾ ਭਰਾ ਅਜੇ ਕਾਲੂ ਅਤੇ ਮੇਰੀ ਮੰਮਾ ਅਤੇ ਰਾਹੁਲ ਭੰਡਾਰੀ ਇਸ ਦੇ ਜ਼ਿੰਮੇਵਾਰ ਹੋਣਗੇ। ਮੈਨੂੰ ਇਨਸਾਫ ਦਿਓ।
ਮੁੰਡੇ ਨੂੰ ਲਵ ਮੈਰਿਜ ਕਰਾਉਣੀ ਪੈ ਗਈ ਮਹਿੰਗੀ, ਕੁੜੀ ਵਾਲਿਆਂ ਨੇ ਮੁੰਡੇ ਦਾ ਫੂਕ ਦਿੱਤਾ ਸਾਰਾ ਘਰ। ਤੁਹਾਨੂੰ ਦੱਸਦੇ ਕਿ ਖਬਰ ਫਿਰੋਜ਼ਪੁਰ ਦੀ ਹੈ, ਜਿੱਥੇ ਇੱਕ ਮੁੰਡੇ ਨੂੰ ਲਵ ਮੈਰਿਜ ਕਰਵਾਉਣੀ ਉਸ ਵੇਲੇ ਮਹਿੰਗੀ ਪੈ ਗਈ ਜਦੋਂ ਕੁੜੀ ਦੇ ਘਰਦਿਆਂ ਨੇ ਉਸ ਦਾ ਸਾਰਾ ਘਰ ਫੂਕ ਦਿੱਤਾ। ਤੇ ਹੁਣ ਕੁੜੀ ਨੇ ਲਾਈਵ ਹੋ ਕੇ ਕਿਹਾ ਕਿ ਉਸਨੇ ਆਪਣੀ ਮਰਜ਼ੀ ਦੇ ਨਾਲ ਵਿਆਹ ਕਰਵਾਇਆ ਸੀ ਤੇ ਉਸਦੇ ਭਰਾਵਾਂ ਦੇ ਖਿਲਾਫ ਸਖਤ ਕਾਰਵਾਈ ਹੋਣੀ ਚਾਹੀਦੀ ਹੈ, ਜਿਨ੍ਹਾਂ ਨੇ ਉਹਨਾਂ ਦੇ ਘਰ ਨੂੰ ਅੱਗ ਲਗਾਈ ਹੈ, ਘਰ ਫੂਕਤਾ ਸਾਰਾ ਉਸਦਾ, ਉਸਦੇ ਘਰ ਵਾਲੇ ਦਾ। ਤੁਹਾਨੂੰ ਦੱਸਦੇ ਕਿ ਦੋਵੇਂ ਕੁੜੀ ਮੁੰਡਾ ਇੱਕ ਦੂਸਰੇ ਨੂੰ ਪਿਆਰ ਕਰਦੇ ਸੀ ਤੇ ਦੋਨਾਂ ਨੇ ਪਿਛਲੇ ਦਿਨੀ ਘਰੋਂ ਭੱਜ ਕੇ ਵਿਆਹ ਕਰਵਾ ਲਿਆ ਸੀ ਤੇ ਇਸ ਗੱਲ ਤੋਂ ਕੁੜੀ ਦੇ ਘਰ ਦੇ ਤੇ ਉਸਦੇ ਭਰਾ ਕਾਫੀ ਨਾਰਾਜ਼ ਸੀ, ਖਫਾ ਸੀ ਇਸ ਗੱਲ ਨੂੰ ਲੈ ਕੇ ਕਿ ਉਸਦੀ ਭੈਣ ਨੇ ਭੱਜ ਕੇ ਵਿਆਹ ਕਰਵਾ ਲਿਆ ਮੁੰਡੇ ਦੇ ਨਾਲ। ਤਾਂ ਉਹਨਾਂ ਦੇ ਦਿਲ ਦੇ ਵਿੱਚ ਖਾਰ ਸੀ, ਗੁੱਸਾ ਸੀ ਕਿ ਉਸਦੀ ਭੈਣ ਨੇ ਮੁੰਡੇ ਦੇ ਨਾਲ ਭੱਜ ਕੇ ਵਿਆਹ ਕਰਵਾ ਲਿਆ ਹੈ। ਤਾਂ ਜਿਸ ਤੋਂ ਬਾਅਦ ਭਰਾਵਾਂ ਨੇ ਮੁੰਡੇ ਦੇ ਘਰ ਦੇ ਉੱਤੇ ਪੈਟਰੋਲ ਸਿੱਟ ਕੇ ਪੂਰੇ ਘਰ ਨੂੰ ਅੱਗ ਲਗਾ ਦਿੱਤੀ ਹੈ ਤੇ ਪੂਰਾ ਘਰ ਫੂਕ ਦਿੱਤਾ ਹੈ। ਤਾਂ ਜਿਸ ਤੋਂ ਬਾਅਦ ਮੁੰਡੇ ਦਾ ਘਰ ਦੇ ਵਿੱਚ ਪਿਆ ਸਾਰਾ ਸਮਾਨ ਵੀ ਸੜ ਕੇ ਸੁਆਹ ਹੋ ਗਿਆ ਹੈ।
ਭਾਈ, ਕੀ ਨਾਮ ਤੁਹਾਡਾ?
ਬਿੱਟੂ ਸਰ।
ਬਿੱਟੂ, ਕਿੱਥੇ ਰਹਿੰਦੇ ਤੁਸੀਂ?
ਇਹ ਨਿਊ ਪੀਰਾਂ ਵਾਲਾ ਪਿੰਡ ਪਿੰਡ।
ਹਾਂਜੀ, ਜਿਹੜੀ ਅੱਗ ਲਗਾਈ ਕਿਹਨਾਂ ਵੱਲੋਂ ਲਗਾਈ ਤੇ ਕੀ ਕਾਰਨ ਹੋਇਆ ਅੱਗ ਲਗਾਉਣ
ਇਹ ਸਰ ਮੇਰਾ ਲੜਕਾ ਯਕੂਬ ਔਰ ਉਹ ਇੱਕ ਲੜਕੀ ਹੈ ਕਨਾਲ ਕਲੋਨੀ ਦੀ, ਉਹਦਾ ਨਾਂ ਮਧੂ।
ਦਾ? ਹੂੰ।
ਉਹਨਾਂ ਨੇ ਆ ਇੱਥੋਂ ਸਾਡੇ ਤੋਂ ਚੋਰੀ ਭੱਜ ਕੇ ਤੇ ਲਵ ਮੈਰਿਜ ਕਰਾ ਲਈ।
ਲੜਕੀ ਨੇ?
ਲੜਕੀ ਨੇ ਮੇਰੇ ਬੇਟੇ ਨਾਲ।
ਹੂੰ।
ਹੁਣ ਮੈਂ ਵੀ ਘਰੇ ਨਹੀਂ ਹੈਗਾ, ਮੈਂ ਤਾਂ ਡਰਾਈਵਰ ਬੰਦਾ ਜੀ, ਮੈਂ ਤਾਂ ਅੱਜ ਰਾਤ ਹੀ ਆਇਆ, ਮਤਲਬ ਕਿ ਗੱਡੀ ਲੈ ਕੇ ਬਾਹਰੋਂ, ਤੇ ਮੈਂ ਵੇਖਿਆ ਆ ਕੇ ਘਰ ਤੇ ਘਰ ਦਾ ਬੁਰਾ ਹਾਲ ਕੀਤਾ ਪਿਆ।
ਹੂੰ। ਹੂੰ।
ਮੇਰੇ ਬੱਚੇ, ਮੇਰੀ ਗੁੜੀਆ ਤੇ ਮੇਰੇ ਘਰ ਦੀ ਇੱਥੋਂ ਡਰ ਦੇ ਮਾਰੇ ਭੱਜ ਗਿਆ ਤੇ ਉਹ ਹਾਂਜੀ ਹਾਂਜੀ ਪਰੇਸ਼ਾਨ ਕਰਦੇ ਸੀ।
ਉਹ ਤੰਗ ਪਰੇਸ਼ਾਨ ਕਰਦੇ ਸੀਗੇ? ਹੂੰ।
ਤੇ ਆਹ ਦੇਖ ਲਓ ਤੁਸੀਂ ਹਾਲ ਕੀ ਕੀਤਾ ਹੈ। ਨਗਦੀ ਪੈਸੇ, ਸੋਨਾ ਦੋ ਤੋਲੇ ਔਰ ਇੱਥੋਂ ਸਿਲੰਡਰ ਤੱਕ ਲੈ ਗਏ, ਇਨਵੇਟਰ ਤੱਕ ਚੱਕ ਕੇ। ਬਾਕੀ ਆ ਸਮਾਨ ਦੀ ਵੀਡੀਓ ਸਭ ਨੂੰ ਨਜ਼ਰ ਆਏਗੀ ਵੀ ਜਿਹੜਾ ਜਿਹੜਾ ਹਾਂ ਹਾਂਜੀ, ਆਹ ਦਰਵਾਜ਼ੇ ਟੁੱਟੇ ਹੋਏ ਨੇ, ਅੰਦਰ ਵੜ ਕੇ ਪੈਟਰੋਲ ਪਾ ਕੇ ਸਾੜੀ, ਇਹ ਪਿੰਡ ਵਾਲਿਆਂ ਦੇ ਬਿਆਨ ਨੇ।
ਬੰਦ ਪਏ ਘਰ ਨੂੰ ਅੱਗ ਲਾਤੀ ਇਹਨਾਂ ਨੇ? ਇਹ ਕਿਹਨਾਂ ਨੇ ਸਾੜੀ?
ਇਹ ਲੜਕੀ ਦੇ ਪਰਿਵਾਰ ਵੱਲੋਂ।
ਪਰਿਵਾਰ ਪਰਿਵਾਰ ਵਾਲਿਆਂ ਨੇ?
ਹਾਂਜੀ।
ਠੀਕ, ਤੇ ਹੋਰ ਕੀ ਕਿੰਨਾ ਕੁ ਨੁਕਸਾਨ ਕਰ ਗਏ ਨੇ, ਕਿੰਨੇ ਕੁ ਦਾ ਹੋ ਗਿਆ ਨੁਕਸਾਨ ਤੁਹਾਡਾ?
ਇਹ ਘੱਟੋ ਘੱਟ ਚਾਰ ਲੱਖ ਤੋਂ ਉੱਪਰ ਦਾ ਨੁਕਸਾਨ ਹੈ।
ਜਿਹੜਾ ਅੱਗ ਲਾ ਕੇ ਸੜ ਗਏ ਨੇ ਸਾਰਾ ਕੁਝ?
ਹਾਂਜੀ, ਜਿਹੜਾ ਸਮਾਨ ਸਾ
ਕੀ ਕੁਝ ਕੀਤਾ ਗਿਆ ਇਹਦੇ ਵਿੱਚ ਉਹਨਾਂ ਵੱਲੋਂ?
ਇਹਨਾਂ ਵੱਲੋਂ ਤੁਸੀਂ ਦੇਖ ਲਓ ਵੀ ਘਰ 'ਚ ਜਿੰਨਾ ਸਮਾਨ ਏਸੀ ਤੱਕ ਲੱਗਾ ਹੋਇਆ, ਜਿਹੜੇ ਕੋਲਾ ਬਣ ਚੁੱਕਾ ਆਹ ਬੈੱਡ ਏ ਬੈੱਡ ਭਰਿਆ ਹੋਇਆ ਸੀਗਾ ਜਿਹੜਾ ਐਨ ਕੋਲਾ ਬਣਿਆ। ਉਧਰ ਪੇਟੀ ਪਈ ਹੈ, ਪੇਟੀ ਦੀ ਫੁ- ਫੁੱਲ ਜਿੰਨੀ ਵੀ ਭਰੀ ਹੋਈ ਸੀਗੀ ਸਾਰਾ ਬਾਹਰ ਪਿਆ। ਅੱਗ ਲਾ ਕੇ ਫੂਕ ਗਏ ਨੇ ਸਾਰਾ ਕੁਛ। ਮੇਰੀ ਅਲਮਾਰੀ, ਮੇਰਾ ਸਭ ਕੁਛ ਹੀ ਐਨ ਜਿਵੇਂ ਕਿਧਰੇ ਵੀ ਘਰ 'ਚ ਇੱਕ ਚਮਚੀ ਨਹੀਂ ਛੱਡੀ ਉਹਨਾਂ ਨੇ ਜਿਹੜੀ ਸਾੜ ਕੇ ਸੁਆਹ।
ਹੂੰ।
ਇੱਧਰ ਆਹ ਪਵਿੱਤਰ ਬਾਈਬਲ ਜਿਹੜੀ ਮੇਰੇ ਕਮਰੇ 'ਚ ਬੈੱਡ ਦੀ ਢੋਹ ਤੇ ਪਈ ਸੀ, ਇਹ ਬੇਅਦਬੀ, ਇਹਨੂੰ ਵੀ ਵਿੱਚੇ ਸਾੜਿਆ ਉਹਨਾਂ ਬੰਦਿਆਂ ਨੇ।
ਹੂੰ।
ਹਾਂਜੀ।
ਠੀਕ, ਹੁਣ ਕਾਰਵਾਈ ਇਹਨਾਂ ਤੇ ਹੋਣੀ ਚਾਹੀਦੀ। ਕਿੰਨੇ ਕੁ ਬੰਦੇ ਆਏ ਸੀ, ਤੁਹਾਨੂੰ ਕਿਵੇਂ ਪਤਾ ਲੱਗਿਆ?
ਇਹ ਮੈਨੂੰ ਤਾਂ ਪਿੰਡ ਵਾਲਿਆਂ ਤੋਂ, ਪਿੰਡ ਤੋਂ ਹੀ ਪਤਾ ਲੱਗਾ ਜੀ, ਮੈਂ ਤਾਂ ਘਰੇ ਹੈਗਾ ਨਹੀਂ ਸਾਂ।
ਵੀ ਅੱਗ ਲੱਗ ਗਈ ਤੇ ਤੁਹਾਡੇ ਘਰ?
ਹਾਂ ਨ- ਹਾਂ, ਉਹਨਾਂ ਨੇ ਆ ਕੇ ਬੁਝਾਈ। ਉਹਨਾਂ ਨੇ ਫੁੱਲ ਕੋਸ਼ਿਸ਼ ਕੀਤੀ, ਫੁੱਲ ਜ਼ੋਰ ਲਾ ਕੇ ਥੋੜ੍ਹਾ ਬਹੁਤਾ ਸਮਾਨ ਬਾਹਰ ਸੁੱਟਿਆ। ਜੇ
ਬੰਦਿਆਂ ਦਾ ਵੀ ਪਤਾ ਲੱਗਿਆ ਕਿੰਨੇ ਕੁ ਬੰਦੇ ਆਏ ਸੀ?
ਬੰਦੇ ਉਹ ਘੱਟੋ ਘੱਟ ਤੀਹ ਬੰਦੇ ਸੀਗੇ।
ਜਿਹੜੇ ਅੱਗ ਲਾ ਕੇ?
ਹਾਂਜੀ।
ਹੁਣ ਕੋਈ ਪੁਲਿਸ ਵੱਲੋਂ ਕੋਈ ਕਾਰਵਾਈ ਅਜੇ ਤੱਕ ਕੀਤੀ ਗਈ? ਅਜੇ ਤੱਕ ਆਈ ਪੁਲਿਸ ਕੋਈ?
ਪੁਲਿਸ ਆਈ ਸੀ ਸਰ, ਉਹ ਵੀਡੀਓ ਬਣਾ ਕੇ ਲੈ ਗਏ ਆ।
ਹਾਂ।
ਅੱਗੇ ਕੋਈ ਕਾਰਵਾਈ ਨਹੀਂ ਅਜੇ ਤੱਕ।
ਕੌਣ ਆਇਆ ਸੀਗਾ?
ਮੈਡਮ ਆਈ ਸੀ।
ਅੰਕਲ ਜੀ, ਕੀ ਅਹ, ਕੀ ਨਾਮ ਤੁਹਾਡਾ?
ਮੇਰਾ ਨਾਮ ਫਲਾਡਾ ਜੀ।
ਹਾਂਜੀ।
ਮੇਰਾ ਨਾਮ ਫਲਾਡਾ।
ਹਾਂਜੀ, ਜਿਹੜੀ ਤੁਹਾਡੇ ਘਰ ਨੂੰ ਅੱਗ ਲਾਈ, ਕੀ ਹੋਇਆ, ਕੀ ਕਾਰਨ ਹੋ ਗਿਆ?
ਬੇਟਾ ਮੇਰਾ ਪੋਤਰਾ ਸੀ ਜੀ।
ਹਾਂਜੀ।
ਉਹਨਾਂ ਦੀ ਸਕੂਲ 'ਚ ਕੋਈ ਲੜਕੀ ਦੀ ਤੇ ਲੜਕੇ ਦੀ ਗੱਲ ਚੱਲਦੀ ਸੀ ਤੇ ਉਹ ਲੜਕਾ ਲੜਕੀ ਨੂੰ ਲੈ ਕੇ ਭੱਜ ਗਿਆ।
ਹੂੰ ਹੂੰ।
ਇਹਨਾਂ ਨੇ ਆਏ ਨੇ ਰਾਤ ਦੇ ਸਾਢੇ ਬਾਰਾਂ ਬਾਰਾਂ ਵਜੇ ਤੇ ਘਰ ਨੂੰ ਆਣ ਕੇ ਅੱਗ ਲਾਤੀ, ਸਾਰਾ ਸਾਡਾ ਸਾਰਾ ਸਾਰਾ ਹੀ ਸਮਾਨ ਤੋੜਤਾ।
ਹਾਂ ਹਾਂ।
ਥਾਣੇ ਤੱਕ ਸਾਡੇ ਮਗਰ ਤੱਕ ਗਏ ਨੇ।
ਕੀ ਲੜਕੀ ਦੇ ਭਰਾਵਾਂ ਵੱਲੋਂ ਕੀਤਾ ਗਿਆ ਸੀ ਸਾਰਾ?
ਹਾਂ, ਇਹ ਜੀ ਲੜਕੀ ਦੇ ਭਰਾ ਆਏ, ਨਾਲ ਗੁੰਡੇ ਲੈ ਕੇ ਆਏ, ਪੰਦਰਾਂ ਵੀਹ ਗੁੰਡੇ ਲੈ ਕੇ ਆਏ ਨਾਲ, ਸਾਰਾ ਅੱਗ ਲਾਤੀ।
ਹਾਂਜੀ। ਹੂੰ ਹੂੰ। ਤੇ ਅੱਗ ਲਾਤੀ?
ਸਾਡਾ ਜੋ ਵੀ ਮੁਰਗੇ ਮੁਰਗੀਆਂ ਜੋ ਵੀ ਹੈ ਸਮਾਨ ਸਾਰਾ ਕੁਛ
ਅਸੀਂ ਦੇ ਦਰਖਾਸਤ
ਘਰ ਦਾ ਘਰੇਲੂ ਸਮਾਨ ਸਾਰਾ ਸਾਰਾ ਸੜ ਗਿਆ ਸਮਾਨ?
ਲੈ ਗਿਆ, ਸਿਲੰਡਰ ਵੀ ਚੁੱਕ ਕੇ ਲੈ ਗਿਆ ਸਾਡਾ ਜੀ। ਹਾਂਜੀ, ਸਾਡਾ ਸਾਰਾ ਸਮਾਨ ਤੋੜ ਭੰਨ ਕੀਤੀ ਹੈ ਜੀ।
ਤੋੜ ਭੰਨ ਵੀ ਕੀਤੀ ਗਈ? ਕਿੰਨੀ ਕੁ ਗੁੰਡਾਗਰਦੀ ਹੋਈ?
ਗੁੰਡਾਗਰਦੀ ਜੀ ਇੱਥੇ ਤਾਂ ਕੋਈ ਪਿੰਡ ਵਾਲੇ ਨਾਂ ਦੇ ਤਾਂ ਅਸੀਂ ਬ- ਅਸੀਂ ਬਚਣ ਜੋਗੇ ਨਹੀਂ ਸਾਂ।
ਮਾਰਨ ਵਾਸਤੇ ਆਏ?
ਹਾਂ, ਮਾਰਨ ਵਾਸਤੇ ਆਏ ਸੀ।
ਪੁੱਜ ਕੇ ਆਏ, ਫੈਰ ਮਾਰੇ ਤੇ ਉਹ ਸੁਬਾਹ ਜੇ।
ਹੂੰ।
ਸਾਨੂੰ ਆਉਣ ਜਾਣ ਦੇ ਵਿੱਚ ਵੀ ਦਿੱਕਤ
ਕੀ ਨਾਮ ਤੁਹਾਡਾ?
ਮੇਰਾ ਨਾਮ ਜਸਪਾਲ ਹੈ, ਮੈਂ ਬਿੱਟੂ ਦਾ ਬ੍ਰਦਰ ਹਾਂ ਜੀ।
ਕਰਦੇ ਨੇ।
ਹਾਂਜੀ, ਕਿੱਥੇ ਰਹਿੰਦੇ ਤੁਸੀਂ?
ਤੇ ਆਹ ਸਾਡਾ ਪਿੰਡ ਕੋਠੀ ਰਾਏ ਸਾਹਿਬ ਹੈ ਜੀ।
ਇਹ ਵੱਡਾ ਬ੍ਰਦਰ ਹੈ।
ਤੇ ਜਿਹੜਾ ਘਰ ਨੂੰ ਅੱਗ ਲਾਈ, ਕਿਹਨੇ ਲਾਈ?
ਇਹ ਇੱਥੋਂ ਇਹ ਕਨਾਲ ਕਲੋਨੀ ਤੇ ਜੀ, ਉਹਦੇ ਬ੍ਰਦਰ ਸੀ ਜੀ ਨਾਲ ਉਹਨਾਂ ਦੇ
ਕਨਾਲ ਕਲੋਨੀ ਤੋਂ ਨੇ ਜੀ।
ਹੂੰ
ਲੜਕੀ ਦੇ ਨਾਲ, ਤੇ ਉਹ ਅਜੇ ਸੀ ਜੀ, ਤੇ ਉਹਦਾ ਬ- ਛੋਟਾ ਬ੍ਰਦਰ ਸੀ ਇੱਕ ਜੀ, ਤੇ ਨਾਲ ਹੋਰ ਵੀ ਸੀ
ਹੂੰ ਹੂੰ।
ਰਾਜ ਕੁਮਾਰ, ਰਾਜ ਕੁਮਾਰ।
ਅਣਪਛਾਤੇ ਜੀ। ਅਣਪਛਾਤੇ ਵਾਹਵਾ ਇਕੱਤੀ ਚਾਲੀ ਜਣੇ ਸੀਗੇ।
ਅੱਛਾ।
ਤੇ ਇਹ ਰਾਤ ਨੂੰ ਬਾਰਾਂ ਕੁ ਵਜੇ ਆਏ ਨੇ ਤੇ ਇਹਨਾਂ ਮੇਰੇ ਭਰਾ ਦੇ ਘਰ ਨੂੰ ਅੱਗ ਲਾਤੀ ਜੀ। ਪਹਿਲਾਂ ਫਾਇਰ ਮਾਰੇ ਤਿੰਨ, ਸਭ ਇਸ ਇਸ ਗੱਲ ਦੇ ਪਿੰਡ ਗਵਾਹ ਜੀ ਨਾਲ ਦਾ ਜਿੱਥੇ ਰਹਿ ਰਿਹਾ ਮੇਰਾ ਬ੍ਰਦਰ।
ਹੂੰ
ਤੇ ਇਹਨਾਂ ਪਹਿਲਾਂ ਤਿੰਨ ਫਾਇਰ ਮਾਰੇ ਜੀ, ਉਸ ਤੋਂ ਬਾਅਦ ਇਹਨਾਂ ਨੇ ਘਰ ਨੂੰ ਅੱਗ ਲਾਉਣੀ ਸ਼ੁਰੂ ਕਰਤੀ ਜੀ। ਪਹਿਲਾਂ ਤੋੜਿਆ ਜੀ, ਫਿਰ ਮੇਰੇ ਭਰਾ ਦੀਆਂ ਕੰਧਾਂ ਹਥੌੜਿਆਂ ਨਾਲ ਮਾਰ ਮਾਰ ਕੇ ਕੰਧਾਂ ਢਾਹ ਦਿੱਤੀਆਂ ਜੀ।
ਲੜਕੀ ਦੇ ਪਰਿਵਾਰ ਵੱਲੋਂ?
ਹਾਂਜੀ, ਕੁੜੀ ਲੜਕੀ ਦੇ ਪਰਿਵਾਰ ਵੱਲੋਂ।
ਕੀ ਕਾਰਨ ਸੀਗਾ ਜਿਹੜਾ ਉਹਨਾਂ ਨੇ ਪਰਿਵਾਰ ਵੱਲੋਂ ਤੋੜੀ?
ਕ- ਕਾਰਨ ਇਹ ਸੀ ਜੀ ਵੀ ਜੋ ਸਾਡਾ ਲੜਕਾ ਸਾਨੂੰ ਦੱਸਿਆ ਵੀ ਨਹੀਂ, ਮੇਰਾ ਬ੍ਰਦਰ ਤਾਂ ਯੂਪੀ ਸੀ ਜੀ, ਬਿਹਾਰ 'ਚ ਸੀ,
ਕਿ ਉਹ ਮੁੰਡੇ ਦੇ ਕੁੜੀ ਨੇ ਲਾਇਆ।
ਹੂੰ।
ਤੇ ਉਹ ਇਹਨਾਂ ਦੱਸਿਆ ਵੀ ਨਹੀਂ, ਤੇ ਉਹ ਆਪਸ ਵਿੱਚ ਮੁੰਡੇ ਨੇ ਤੇ ਕੁੜੀ ਨੇ ਇੱਥੋਂ ਭੱਜ ਗਿਆ। ਸਾਨੂੰ ਤਾਂ ਕਿਸੇ ਨੂੰ ਪਤਾ ਵੀ ਨਹੀਂ ਦਾ।
ਲਵ ਮੈਰਿਜ ਕਰਾ ਲਈ?
ਇਹ ਹਾਂ, ਲਵ ਮੈਰਿਜ ਕਰਾ ਲਈ, ਸਾਡੇ ਬ੍ਰਦਰ ਨੂੰ ਵੀ ਨਹੀਂ ਪਤਾ, ਕਿਸੇ ਨੂੰ ਨਹੀਂ ਪਤਾ ਜੀ।
ਪਿੰਡ ਵਾਲੇ ਘਰੇ ਗਏ ਨੇ, ਪਿੰਡ ਵਾਲੇ ਘਰੇ ਗਏ ਨੇ।
ਤੇ ਹਾਂ, ਉਹਨਾਂ ਘਰ ਤੋੜਤਾ ਜੀ।
ਉਹਨਾਂ ਨੇ ਆ ਕੇ ਘਰ ਤੋੜਤਾ? ਹੁਣ ਪੁਲਿਸ ਵੱਲੋਂ ਕੋਈ ਕਾਰਵਾਈ ਦੀ ਮੰਗ ਹੈਗੀ, ਹੋਣੀ ਚਾਹੀਦੀ ਉਹਨਾਂ ਤੇ?
ਮੰਗ ਇਨਸਾਫ ਹੀ ਚਾਹੁੰਦੇ ਜੀ ਅਸੀਂ ਸਾਰੇ ਰਲ ਮਿਲ ਕੇ, ਪਿੰਡ ਵਾਲੇ ਵੀ ਜੀ।
ਇੱਕ ਪੀਰਾਂ ਵਾਲੇ ਦੇ ਜਿਹੜਾ ਮਸਲਾ ਆਇਆ ਜੀ, ਅੱਗ ਲਗਾਈ ਘਰ ਨੂੰ, ਕੀ ਹੋਇਆ ਮਾਮਲਾ?
ਇਹ ਸਾਡੇ ਕੋਲ ਅ, ਬਿੱਟੂ ਨਾਮ ਦੇ ਆਦਮੀ ਨੇ ਕੰਪਲੇਂਟ ਕੀਤੀ ਹੈ ਵੀ ਉਸਦੇ ਬੇਟੇ ਨੇ ਲਵ ਮੈਰਿਜ ਕੀਤੀ ਤੇਈ ਸੱਤ ਨੂੰ, ਤੇਈ ਜੁਲਾਈ ਨੂੰ। ਇਸੇ ਰੰਜਿਸ਼ ਦੇ ਕਾਰਨ ਉਹ ਲੜਕੀ ਦੇ ਜਿਹੜੇ ਭਰਾ ਸੀ, ਉਹਨਾਂ ਨੇ ਇਹਨਾਂ ਦੇ ਘਰ ਆ ਕੇ, ਜਦੋਂ ਇਹ ਘਰੇ ਹੈ ਨਹੀਂ ਸੀ, ਇਹ ਪਾਸੇ ਆਸੇ ਸੀ, ਘਰੇ ਆ ਕੇ ਇਹਨਾਂ ਦੇ ਤੋੜ ਭੰਨ ਕੀਤੀ ਹੈ ਤੇ ਸਮਾਨ ਨੂੰ ਜਿਹੜਾ ਕੋਈ ਇਹਨਾਂ ਦਾ ਘਰੇਲੂ ਵਰਤੋਂ ਦਾ ਸਮਾਨ ਸੀ, ਉਹਨੂੰ ਅੱਗ ਲਾ ਗਿਆ, ਜਿਹਦੇ ਨਾਲ ਇਹਨਾਂ ਦਾ ਕਾਫੀ ਨੁਕਸਾਨ ਹੈ। ਅਸੀਂ ਇਹਦੇ ਸੰਬੰਧ ਵਿੱਚ ਮੁਕੱਦਮਾ ਨੰਬਰ ਇੱਕ ਸੌ ਉਨੱਤੀ ਥਾਣਾ ਸਦਰ ਫਿਰੋਜ਼ਪੁਰ ਵਿੱਚ ਦਰਜ ਕੀਤਾ ਤੇ ਦੋਸ਼ੀਆਂ ਦੀ ਗ੍ਰਿਫਤਾਰੀ ਲਈ ਛਾਪੇਮਾਰੀ ਕੀਤੀ ਜਾ ਰਹੀ
ਕਿੰਨੇ ਆਰੋਪੀਆਂ ਦਾ ਸਰ ਪਰਚਾ ਦਰਜ?
ਹੈ। ਅਜੇ ਕੁਮਾਰ ਹੋਰੀ ਅਹ, ਜਿਹੜੇ ਹੈਗੇ ਕੁੱਲ ਦੋਸ਼ੀ ਇਹਦੇ ਵਿੱਚ ਛੇ ਬਾਈ ਨੇਮ ਦੋਸ਼ੀ ਨੇ ਜੀ, ਰਾਜਕੁਮਾਰ, ਰਾਹੁਲ, ਕਰਨ, ਰਜੇਸ਼, ਬਾਈ ਨੇਮ ਛੇ ਬੰਦਿਆਂ ਤੇ।
ਜਲਦੀ ਗ੍ਰਿਫਤਾਰ ਕੀਤਾ ਗਿਆ?
ਹਾਂਜੀ, ਬਿਲਕੁਲ, ਛਾਪੇਮਾਰੀ ਜਾਰੀ।